ਲੋਕ ਸਭਾ ਚੋਣਾਂ ਦੇ ਰੁਝਾਨ ਆਉਣ ਨਾਲ ਲੁਧਿਆਣਾ ਵਿੱਚ ਕਾਂਗਰਸ ਵਰਕਰਾਂ ਦੇ ਜਸ਼ਨ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਾਹਰ ਕਾਂਗਰਸ ਵਰਕਰਾਂ ਨੇ ਢੋਲ ਦੀ ਤਾਲ ਤੇ ਭੰਗੜਾ ਪਾ ਕੇ ਪਾਰਟੀ ਦੀ ਜਿੱਤ ਤੇ ਖੁਸ਼ੀ ਦਾ ਇਜ਼ਹਾਰ ਕੀਤਾ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਕਾਂਗਰਸ ਦੇ ਉਮੀਦਵਾਰ ਹਨ, ਜਿਨ੍ਹਾਂ ਨੂੰ ਹੁਣ ਤੱਕ ਲੀਡ ਮਿਲ ਰਹੀ ਹੈ।
मेरा नाम I S Gandhi है। भारत जोड़ो यात्री प्लस भारत जोड़ो न्याय यात्रा, जो यात्रा में जब चल रहे थे पंजाब में भारत जोड़ो यात्रा में, जो रिस्पांस जो राहुल गांधी के साथ और राजा अमरिंदर सिंह राजा वड़िंग के साथ जो पब्लिक चल रही थी, उनका जो स्वागत कर रहा था, उसी का रिजल्ट आज पंजाब में दिखाई दे रहा है। भारतीय जनता पार्टी का सफाया हो चुका है और अमरिंदर सिंह राजा वड़िंग बम्पर मेजॉरिटी से लुधियाना सीट से जीत रहे हैं और इसी तरह राहुल गांधी वायनाड से बम्पर मेजॉरिटी से जीत रहे हैं और राहुल गांधी राहुल गांधी अमेठी से भी, राहुल गांधी रायबरेली से भी बम्पर मेजॉरिटी से जीत रहे हैं। लेकिन बात यह है, इंडिया गठबंधन जो उत्तर प्रदेश का जो टोटली अस्सी सीट्स में अभी तो रुझान पचास साठ के ऊपर बता रहा है, लेकिन it will going to reach seventy eight constituencies from Uttar Pradesh.
अब आप कहाँ खड़े हो?
अब हम एग्रीकल्चर यूनिवर्सिटी के गेट नंबर दो पे खड़े हैं। आज यहाँ पर काउंटिंग, वहां पर काउंटिंग हो रही है। ये लुधियाना ईस्ट है।
हाँ, इसमें कौन जीत रहा है?
यहाँ लुधियाना ईस्ट से बम्पर मेजॉरिटी से अमरिंदर सिंह राजा वड़िंग जीत रहे हैं और अभी फिलहाल जस्ट अपडेट आ चुका है, दस से लेकर बीस हजार तक लीडिंग पे है अमरिंदर सिंह राजा वड़िंग।
ਮੇਰਾ ਨਾਮ ਅਜੀਤ ਸਿੰਘ ਓਕੇ ਓਕੇ ਲੁਧਿਆਣਾ ਸਿਟੀ ਤੋਂ ਜੀ। ਮੈਂ ਜੀ ਕਹਿਣਾ ਚਾਹਾਂਗਾ ਜੀ, ਮੈਂ ਅੱਜ ਇਹ ਕਹਿਣਾ ਚਾਹਾਂਗਾ ਕਿ ਆਪਣੇ ਬਿੱਟੂ ਸਾਹਿਬ ਨੇ ਸਭ ਤੋਂ ਵੱਡੀ ਗਲਤੀ ਕੀਤੀ ਹੈ, ਆਪਣੀ ਪਾਰਟੀ ਮਾਂ ਬੋਲੀ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਕੇ, ਜਦ ਕਿ ਤੇਰਾਂ ਸੀਟਾਂ ਦੇ ਵਿੱਚੋਂ ਇੱਕ ਵੀ ਸੀਟ ਬੀਜੇਪੀ ਦੀ ਨਹੀਂ ਆਉਂਦੀ ਨਜ਼ਰ ਆ ਰਹੀ। ਕਾਂਗਰਸ ਬਹੁਤ ਹੀ ਅੱਛੀ ਲੀਡ ਲੈ ਰਹੀ ਹੈ। ਰਾਜਾ ਵੜਿੰਗ ਜੀ ਪ੍ਰਧਾਨ ਹੋਣ ਦੇ ਨਾਤੇ, ਪੂਰੇ ਮਤਲਬ ਕਿ ਪ੍ਰਧਾਨ ਹੋਣ ਦੇ ਨਾਤੇ ਸੱਤ ਸੀਟਾਂ ਲੈ ਕੇ ਜਾ ਰਹੇ ਨੇ। ਪੰਜਾਬ ਦੀ ਬੱਲੇ ਬੱਲੇ ਹੋ ਰਹੀ ਹੈ, ਜਿਸ ਕਰਕੇ ਇੱਕੋ ਚੀਜ਼ ਕੀਤੀ ਜਾ ਰਹੀ ਹੈ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਯੋਧਾ ਹੈ, ਉਹਨੂੰ ਪਾਰਟੀ ਵਧੀਆ ਤੋਂ ਵਧੀਆ ਚੀਜ਼ ਦੇ ਕੇ ਸਨਮਾਨਿਤ ਕਰੇਗੀ ਤੇ ਪੰਜਾਬ ਵਾਸਤੇ ਉਹ ਬਿਹਤਰ ਸੋਚ ਰਹੇ ਨੇ।
ਕੀ ਲੱਗਦਾ ਸਿਹਰਾ ਰਾਜਾ ਵੜਿੰਗ ਜੀ?
ਇਹ ਸਿਹਰਾ ਜੀ ਰਾਜਾ ਵੜਿੰਗ ਦੇ ਸਜਦਾ, ਸੰਜੇ ਤਲਵਾੜ ਜੀ ਤੇ ਸਜਦਾ, ਆਸ਼ੂ ਜੀ ਤੇ ਸਜਦਾ, ਕਿਉਂਕਿ ਜਿੰਨੇ ਵੀ ਯੁਵਾ ਨੇਤਾ ਹੈ, ਇਹ ਚਾਹੇ ਜੇਲ੍ਹਾਂ 'ਚ ਚਲੇ ਜਾਣ, ਹਾਰ ਮੰਨਣ ਵਾਲਿਆਂ 'ਚੋਂ ਨਹੀਂ ਹੈ, ਲਗਾਤਾਰ ਚੱਲਦੇ ਰਹਿਣਗੇ।
ਜੋਰਾਂ ਸ਼ੋਰਾਂ ਨਾਲ ਹੋਏਗਾ। ਤੇ ਸਭ ਤੋਂ ਵੱਡੀ ਗੱਲ ਹੈ ਚੰਨੀ ਭਾਜੀ, ਜਿਹੜੇ ਲੋਕੀ ਕਹਿੰਦੇ ਸੀ ਕਿ ਚੰਨੀ ਭਾਜੀ ਮੰਜੀ ਵੀ ਬੁਣ ਲੈਂਦੇ ਆ, ਹਰ ਚੀਜ਼ ਕਰ ਲੈਂਦੇ ਆ, ਚੰਨੀ ਜੀ ਨੇ ਇਹ ਸਾਬਤ ਕਰਤਾ ਹੈ ਕਿ ਮੈਂ ਹਰ ਬੰਦੇ ਨਾਲ ਖੜਾ ਵਾਂ ਤੇ ਸਭ ਤੋਂ ਵਧੀਆ ਲੀਡ ਤੋਂ ਅੱਗੇ ਜਾ ਰਿਹਾ।
ਅੰਮ੍ਰਿਤ ਅੰਮ੍ਰਿਤਪਾਲ ਸਿੰਘ, ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ।
ਕਿੱਥੇ ਖੜੇ ਹੋ ਜੀ?
ਪੀਏਯੂ ਦੋ ਨੰਬਰ ਗੇਟ ਦੇ ਸਾਹਮਣੇ ਢੋਲ ਧਮਾਕਿਆਂ ਦੇ ਨਾਲ ਪੂਰਾ ਕਾਂਗਰਸ ਪਾਰਟੀ, ਕਾਂਗਰਸ ਵਰਕਰ ਜਸ਼ਨ ਮਨਾ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ, ਕਾਂਗਰਸ ਦੇ ਪ੍ਰਧਾਨ, ਜੋ ਕਿ ਇਸ ਟਾਈਮ ਬਹੁਤ ਹੀ ਵੱਡੀ ਲੀਡ ਨਾਲ ਅੱਗੇ ਜਾ ਰਹੇ ਨੇ। ਕਲੀਅਰ ਤਾਂ ਇੱਕ ਜੂਨ ਨੂੰ ਹੀ ਹੋ ਗਿਆ ਸੀਗਾ, ਬਸ ਸਿਰਫ ਐਲਾਨ ਹੋਣਾ ਬਾਕੀ ਹੈ। ਜਿੱਤਾਂ ਦਾ ਸ਼ੌਂਕੀ, ਮਨਜ਼ੂਰ ਨਾ ਹਾਰਾਂ, ਨਾਮ ਦਾ ਰਾਜਾ ਨਹੀਂ, ਦਿਲਾਂ ਦਾ ਰਾਜਾ ਏ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ ਕਿ ਗਿੱਦੜਬਾਹੇ ਤੋਂ ਇਲ- ਆ ਕੇ ਕਾਂਗਰਸ ਪ੍ਰਧਾਨ ਗਿੱਦੜਬਾਹਾ ਇੱਕ ਸੌ ਅੱਸੀ ਕਿਲੋਮੀਟਰ ਤੋਂ ਆ ਕੇ ਲੁਧਿਆਣੇ ਦੀ ਸੀਟ ਕੱਢ ਰਹੇ ਨੇ। ਮੇਰਾ ਪਿੰਡ ਏ ਵਾਲੀ ਕਲਾਂ, ਯੂਥ ਵਿੰਗ ਹਲਕਾ ਦਾਖਾ ਤੋਂ ਮੈਂ senior youth wing president Amritpal Singh. ਬਹੁਤ ਖੁਸ਼ੀ ਦੀ ਗੱਲ ਹੈ, ਢੋਲ ਧਮਾਕਿਆਂ ਨਾਲ ਤੁਸੀਂ ਦੇਖ ਰਹੇ ਹੋ ਜਸ਼ਨ ਮਨਾ ਰਹੇ ਨੇ ਪੀਏਯੂ ਗੇਟ ਨੰਬਰ ਦੋ ਦੇ ਸਭ ਬਿਲਕੁਲ ਸਾਹਮਣੇ।